ਮੈਂ ਤੁਹਾਡੀ ਆਪਣੀ ਅਨੂ ਕੌਰ। ਅੱਜ ਗੱਲ ਕਰਦੇ ਹਾਂ ਸਿਆਸਤ ਦੀ, ਤੇ ਸਿਆਸਤ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ ਸਿਰਫ ਇੱਕ ਸ਼ਖਸ ਦੇ ਬਾਰੇ, ਕਿਉਂਕਿ ਇਸ ਸਮੇਂ ਦੀ ਜਿਹੜੀ ਸਿਆਸਤ ਹੈ ਉਹ ਭਖੀ ਹੋਈ ਹੈ ਐਮਪੀ ਉਮੀਦਵਾਰਾਂ ਨੂੰ ਲੈ ਕੇ। ਜੇਕਰ ਐਮਪੀ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਰਾਜਨੀਤੀ ਤਾਂ ਭਖੀ ਹੋਈ ਹੈ, ਪਰ ਰਾਜਨੀਤੀ ਦੇ ਨਾਲ ਨਾਲ ਲੋਕਾਂ ਦੀ ਜਿਹੜੀ ਸ਼ਬਦਾਵਲੀ ਹੈ ਉਹ ਸਭ ਤੋਂ ਜ਼ਿਆਦਾ ਭਖੀ ਹੋਈ ਹੈ। ਗੱਲ ਕਰਦੇ ਹਾਂ ਲੋਕ ਸਭਾ ਹਲਕਾ ludhiana ਦੀ। ਲੋਕ ਸਭਾ ਹਲਕਾ ludhiana ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਹੈ ਜਿਸ ਨੂੰ ਕਾਂਗਰਸ ਪਾਰਟੀ ਨੇ ਚੁੱਕ ਕੇ ਪਾਰਟੀ ਚੋਂ ਬਾਹਰ ਸੁੱਟ ਦਿੱਤਾ ਸੀ। ਅੱਜ ਉਸ ਸ਼ਖਸ ਦੇ ਲਈ ਕਾਂਗਰਸ ਪਾਰਟੀ ਚੋਂ ਮੈਂ ਇਸ਼ਾਰੇ ਨਾਲ ਗੱਲ ਇਸ ਲਈ ਕਰਦੀ ਹਾਂ ਕਿਉਂਕਿ ਇਹ ਇਸ਼ਾਰੇ ਨੇ। ਉਸ ਸ਼ਖਸ ਨੇ ਤਾਂ ਆਪਣੇ ਸ਼ਬਦਾਂ ਦੇ ਰਾਹੀਂ ਨਾ ਇਹ ਦੱਸ ਦਿੱਤਾ ਕਿ ਉਹ ਸ਼ਖਸ ਜਿਹੜਾ ਹੈਗਾ ਆ ਉਹ ਪਿੰਡ ਦੇ ਕਿਸੇ ਪੰਚਾਇਤ ਦੇ ਮੈਂਬਰ ਪੰਚਾਇਤ ਦੇ ਅਹੁਦੇ ਦੇ ਖੜਨ ਦੇ ਕਾਬਿਲ ਵੀ ਨਹੀਂ ਹੈ, ਕਿਉਂਕਿ ਇਹ ਸ਼ਬਦਾਂ ਦੀ ਰਾਜਨੀਤੀ ਹੈ। ਗੱਲ ਕਰੀਏ ਉਸ ਸ਼ਖਸ ਦੀ ਜਿਸ ਨੇ ਆਪਣਾ ਨਾਮ ਬਤੌਰ ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ludhiana ਤੋਂ ਦਿੱਤਾ ਹੈ। ਬਤੌਰ ਆਜ਼ਾਦ ਉਮੀਦਵਾਰ ਉਸ ਸ਼ਖਸ ਨੂੰ ਕਾਂਗਰਸ ਪਾਰਟੀ ਨੇ ਚੁੱਕ ਕੇ ਕਾਂਗਰਸ ਪਾਰਟੀ ਚੋਂ ਬਾਹਰ ਸੁੱਟ ਦਿੱਤਾ ਸੀ। ਜੇਕਰ ਉਸ ਸ਼ਖਸ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਕਾਂਗਰਸ ਪਾਰਟੀ ਵਿੱਚੋਂ ਚੁੱਕ ਕੇ ਬਾਹਰ ਸੁੱਟਣ ਦਾ ਕਾਰਨ ਇਹ ਦੱਸਿਆ ਸੀ ਕਿ ਉਸਨੇ ਕੇਸਰੀ ਝੰਡੇ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਸੀ। ਬਿਲਕੁਲ ਇਹ ਗੱਲਾਂ ਜਿਹੜੀਆਂ ਨੇ ਨਾ ਗੋਲ ਮੋਲ ਨੇ। ਇਹਨਾਂ ਗੱਲਾਂ ਦੇ ਨਾਲ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਕਿਤੇ ਨਾ ਕਿਤੇ ਜਾ ਕੇ ਭਰਮਾ ਸਕਦੇ ਹਾਂ, ਪਰ ਜੇਕਰ ਗੱਲ ਕਰੀਏ ਕੇਸਰੀ ਝੰਡੇ ਦੇ ਵਾਰਿਸ ਅਕਾਲ ਪੁਰਖ ਮਹਾਰਾਜ ਦੀ, ਤਾਂ ਆਪਾਂ ਪਰਮਾਤਮਾ ਨੂੰ ਕਿਵੇਂ ਝੁਠਲਾ ਸਕਦੇ ਹਾਂ? ਕਿਉਂਕਿ ਕੇਸਰੀ ਝੰਡੇ ਚੁੱਕਣ ਵਾਲਿਆਂ ਦੀ ਜਿਹੜੀ ਸ਼ਬਦਾਵਲੀ ਹੈ, ਜੇਕਰ ਉਹ ਬਤੌਰ ਆਜ਼ਾਦ ਉਮੀਦਵਾਰ ਸਿਆਸਤ ਵਿੱਚ ਉਤਰੇ ਹੋਣ ਤਾਂ ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਨਾ ਉਹ ਦੱਸ ਦਿੰਦੀ ਹੈ ਕਿ ਉਹ ਸ਼ਖਸ ਕਿਸ ਕਾਬਿਲ ਨੇ। ਜੀ ਹਾਂ, ਗੱਲ ਕਰਦੇ ਹਾਂ ਕਮਲਜੀਤ ਸਿੰਘ ਬਰਾੜ ਦੀ, ਜਿੱਥੇ ਪੰਥ ਦੇ ਨਾਮ ਦੇ ਉੱਤੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਮ ਦੇ ਹੇਠਾਂ, ਉਹਨਾਂ ਦੇ ਚਿਹਰੇ ਦੇ ਹੇਠਾਂ ਇਸ ਸਮੇਂ ਕਮਲਜੀਤ ਸਿੰਘ ਬਰਾੜ ਆਪਣੀ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਕਰ ਰਿਹਾ, ਉੱਥੇ ਹੀ ਕਮਲਜੀਤ ਸਿੰਘ ਬਰਾੜ ਜਦੋਂ ਰਾਜਾ ਵੜਿੰਗ ਨੂੰ ਸਰੇਆਮ ਮਾਈਕ ਲਗਾ ਕੇ ਲਲਕਾਰਾ ਮਾਰ ਰਿਹਾ ਸੀ ਤਾਂ ਕਮਲਜੀਤ ਸਿੰਘ ਬਰਾੜ ਕਿਉਂ ਭੁੱਲ ਗਿਆ ਕਿ ਕਮਲਜੀਤ ਸਿੰਘ ਬਰਾੜ ਜ਼ਿਲ੍ਹਾ ਲੁਧਿਆਣੇ ਦੀ ਐਮਪੀ ਉਮੀਦਵਾਰ ਵਜੋਂ ਆਜ਼ਾਦ ਉਤਰਿਆ ਹੋਇਆ, ਨਾ ਕਿ ਕਿਸੇ ਪਿੰਡ ਦੀ ਮੈਂਬਰ ਪੰਚਾਇਤ ਦੇ ਲਈ। ਜਦੋਂ ਕਿ ਪਿੰਡ ਦੇ ਮੈਂਬਰ ਬਤੌਰ ਮੈਂਬਰ ਪੰਚਾਇਤ ਵੀ ਜੇਕਰ ਕੋਈ ਉਮੀਦਵਾਰ ਖੜਦਾ ਹੈ ਨਾ, ਉਸ ਨੂੰ ਵੀ ਆਪਣੇ ਸ਼ਬਦਾਂ ਨੂੰ ਵਰਤਣਾ ਆਂਦਾ ਹੁੰਦਾ। ਪਰ ਕਮਲਜੀਤ ਸਿੰਘ ਬਰਾੜ ਦੇ ਜਿਹੜੇ ਉਹ ਸ਼ਬਦ ਨੇ ਮੇਰੇ ਕੰਨਾਂ ਦੇ ਵਿੱਚ ਡੇਲੀ ਗੂੰਜਦੇ ਨੇ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਨੇ ਸ਼ਬਦ ਯੂਜ਼ ਕੀਤੇ ਹੈ ਨਾ, ਉਹ ਸ਼ਬਦ ਮੈਂ ਨਹੀਂ ਬੋਲ ਸਕਦੀ, ਪਰ ਉਹ ਸ਼ਬਦ ਜਿਹੜੇ ਤਿੰਨ ਸ਼ਬਦ ਸੀ, ਤੁਹਾਨੂੰ ਵੱਖ-ਵੱਖ ਅੱਖਰ ਦੱਸ ਦਿੰਦੀ ਆ। ਉਹ ਅੱਖਰ ਹੈ ਨਾ, ਜਿਹੜਾ ਸ਼ਬਦ ਹੈ, ਉਹ ਵੀ ਦਿਮਾਗ ਵਿੱਚ ਆ ਰਿਹਾ ਕਿ ਜਿਸ ਇਨਸਾਨ ਦੀ ਜੀਭ ਦੇ ਉੱਤੇ ਚੱਚਾ, ਚੱਚੇ ਉੱਪਰ ਅੱਧਕ, ਵਾਵਾ, ਲੱਲਾ, ਇਹੋ ਜਿਹਾ ਸ਼ਬਦ ਜਿਸ ਇਨਸਾਨ ਦੀ ਜੀਭ ਦੇ ਉੱਤੇ ਹੋਵੇ, ਕੀ ਉਹ ਇਨਸਾਨ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰ ਸਕਦਾ? ਕੇਸਰੀ ਦੀ ਜੇਕਰ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜੇਕਰ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅੱਖ ਦੇ ਵਿੱਚ ਹੀ ਇੰਨਾ ਕੌੜਾਪਣ ਹੁੰਦਾ ਸੀ ਕਿ ਸਾਹਮਣੇ ਵਾਲਾ ਨਜ਼ਰ ਨਹੀਂ ਸੀ ਮਿਲਾ ਪਾਉਂਦਾ।
ਅੰਮ੍ਰਿਤਪਾਲ ਸਿੰਘ ਖਾਲਸਾ ਜੀਭ ਤੋਂ ਜਦੋਂ ਬੋਲਦਾ ਸੀ ਨਾ, ਬੋਲਦਾ ਹਲੀਮੀ ਨਾਲ ਸੀ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਜੀਭ ਜਦੋਂ ਕੋਈ ਸ਼ਬਦ ਕੱਢਦੀ ਸੀ ਨਾ, ਤਾਂ ਸਾਹਮਣੇ ਵਾਲਾ ਸੋਚਦਾ ਸੀ ਕਿ ਵਾਰ ਕਿੱਥੇ ਹੋ ਰਿਹਾ ਹੈ। ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕਦੇ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ। ਅੰਮ੍ਰਿਤਪਾਲ ਸਿੰਘ ਖਾਲਸਾ ਨੇ ਸਾਹਮਣੇ ਪੁਲਿਸ ਮੁਲਾਜ਼ਮ ਦੇ ਸਾਹਮਣੇ ਬੈਠ ਕੇ ਕਿਹਾ ਸੀ ਕਿ ਤੁਸੀਂ ਸਾਡੀ ਤੜ ਚੈੱਕ ਕਰਦੇ ਹੋ, ਨਾ ਕਿ ਅੰਮ੍ਰਿਤ ਸਿੰਘ ਖਾਲਸਾ ਨੇ ਕਦੇ ਭੱਦੀ ਸ਼ਬਦਾਵਲੀ ਦੇ ਨਾਲ ਕਿਸੇ ਨੂੰ ਲਲਕਾਰਿਆ ਜਾਂ ਵੰਗਾਰਿਆ। ਕਮਲਜੀਤ ਸਿੰਘ ਬਰਾੜ ਨੇ ਜਿਸ ਪ੍ਰਕਾਰ ਰਾਜਾ ਵੜਿੰਗ ਨੂੰ, ਹੈ ਨਾ, ਲਲਕਾਰਿਆ, ਮਾਈਕ ਦੇ ਮੂਹਰੇ ਖੜ ਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ, ਉਹ ਸ਼ਬਦਾਵਲੀ ਦੱਸਦੀ ਹੈ ਕਿ ਕਮਲਜੀਤ ਸਿੰਘ ਬਰਾੜ ਨੇ ਕੋਈ ਐਮਪੀ ਬਣਨ ਦਾ ਸ਼ੌਂਕ ਨਹੀਂ ਹੈਗਾ, ਸਿਰਫ ਤੇ ਸਿਰਫ ਕਾਂਗਰਸ ਪਾਰਟੀ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਰਚੀ ਹੈ, ਹੋਰ ਕੁਝ ਵੀ ਨਹੀਂ ਹੈ। ਸੋ ਕਮਲਜੀਤ ਸਿੰਘ ਬਰਾੜ, ਐਮਪੀ ਦਾ ਅਹੁਦਾ ਆ, ਰਾਜਨੀਤੀ ਹੈ, ਰਾਜਨੀਤੀ ਕਰਨ ਦੇ ਲਈ ਸ਼ਬਦਾਂ ਨੂੰ ਸਾਂਭਣਾ ਪੈਂਦਾ ਆ। ਇਹ ਸ਼ਬਦਾਂ ਦੀ ਰਾਜਨੀਤੀ ਹੈ, ਸ਼ਬਦਾਂ ਨਾਲ ਹੀ ਲੋਕਾਂ ਦੇ ਦਿਲ ਵਿੱਚ ਘਰ ਕਰ ਜਾਓਗੇ, ਸ਼ਬਦਾਂ ਨਾਲ ਹੀ ਲੋਕਾਂ ਦੇ ਦਿਲ ਵਿੱਚੋਂ ਨਿਕਲ ਜਾਓਗੇ, ਕਿਉਂਕਿ ਸਿਰਫ ਤੇ ਸਿਰਫ ਕੇਸਰੀ ਦੇ ਲਈ ਤੁਹਾਨੂੰ ਜਿਸ ਤਰ੍ਹਾਂ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀ, ਮੈਂ ਖੁਦ ਤੁਹਾਨੂੰ ਬਹੁਤ ਪਸੰਦ ਕਰਦੀ ਸੀ, ਪਰ ਤੁਹਾਡੀ ਉਸ ਦਿਨ ਦੀ ਉਹ ਜਿਹੜੀ ਮੈਂ ਦੇਖੀ ਨਾ ਮਾਈਕ ਦੇ ਮੂਹਰੇ ਬੋਲਦੇ, ਚੱਚਾ ਵਾਵਾ ਲੱਲਾ, ਇਹ ਸ਼ਬਦਾਵਲੀ ਨੇ ਮੈਨੂੰ ਵੀ ਕਿਤੇ ਨਾ ਕਿਤੇ ਜਾ ਕੇ ਨਾ ਮਹਿਸੂਸ ਕਰਵਾਇਆ ਕਿੰਨਾ ਪੰਥ ਦੇ ਨਾਮ ਦੇ ਉੱਤੇ ਵੋਟਾਂ ਮੰਗਣ ਵਾਲਾ ਹਰ ਸ਼ਖਸ ਜਿਹੜਾ ਹੈ, ਉਹ ਗੁਰੂ ਦਾ ਸਿੱਖ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।